ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਜਿਹੇ ਸੂਟ। ਸਾਰੇ ਸੂਟ ਪਿਓਰ ਪਸ਼ਮੀਨਾ ਉੱਤੇ ਰਹਿਣਗੇ, ਰਸ਼ੀਆ ਬ੍ਰਾਂਡ ਦੇ ਰਹਿਣਗੇ। ਬ੍ਰਾਂਡ ਕਦੇ ਕੋਈ ਨਹੀਂ ਦੱਸਦਾ, ਮੈਂ ਹਮੇਸ਼ਾ ਤੁਹਾਨੂੰ ਬ੍ਰਾਂਡ ਦੱਸ ਕੇ ਸੂਟ ਸੇਲ ਕਰਦੀ ਹਾਂ। ਸੋ ਬਹੁਤ ਸੋਹਣੀ ਕਲੈਕਸ਼ਨ ਆ, 25-2500 ਦੇ ਸੂਟ ਨੇ, ਡਿਸਕਾਊਂਟ ਦੇ ਵਿੱਚ ਤਾਂ ਵੀ 1900 ਦੇ ਵਿਕ ਰਹੇ ਨੇ ਤੇ ਨਾਲ ਕੋਰੀਅਰ ਅਲੱਗ ਤੋਂ ਬੁਟੀਕਾਂ ਦੇ ਉੱਪਰ। ਬਹੁਤ ਭੈਣਾਂ ਹਰ ਵੀਡੀਓ ਦੇਖਦੀਆਂ ਨੇ, ਇਹ ਨਹੀਂ ਤੁਸੀਂ ਮੇਰੀ ਹੀ ਦੇਖਦੇ ਹੋ। ਤੇ ਇੰਨੇ ਸੋਹਣੇ ਪ੍ਰਿੰਟ, ਸਾਰੀ ਨਿਊ ਕਲੈਕਸ਼ਨ ਮਿਲੂਗੀ, ਇੱਕ ਵੀ ਇਹ ਨਹੀਂ ਹੈਗਾ ਕਿ ਆਪਣੇ ਕੋਲ ਰੁਕਿਆ ਹੋਇਆ ਪੀਸ ਜਾਂ ਫਿਰ ਮੈਂ ਤੁਹਾਨੂੰ ਪੁਰਾਣਾ ਪੀਸ ਦੇ ਰਹੀ ਹਾਂ। ਸਾਰੀ ਨਿਊ ਫਰੈਸ਼ ਪੀਸ ਤੁਹਾਨੂੰ ਮਿਲਣਗੇ, ਬਹੁਤ ਸੋਹਣੇ ਸੁਪਰ ਹਿੱਟ ਕਲੈਕਸ਼ਨ ਆ ਇਹ। ਤੇ ਆਪਾਂ ਇਹ ਵੀਡੀਓ ਅੱਜ ਦੀ ਲੈ ਕੇ ਆਏ ਆ 1850 ਦੇ ਵਿੱਚ ਲੋਹੜੀ ਸਪੈਸ਼ਲ ਪਿਓਰ ਪਸ਼ਮੀਨਾ ਸ਼ਿਮਰ ਆ ਨਾਲ। ਪਿਓਰ ਪਸ਼ਮੀਨਾ ਸ਼ਿਮਰ ਦੇ ਉੱਪਰ ਨੇ, ਆਲ ਓਵਰ ਸੂਟ ਵੀ ਮਿਲਣਗੇ, ਮੈਚਿੰਗ ਵੀ ਮਿਲਣਗੇ। ਸਮਝ ਲਓ ਏਦੂੰ ਜ਼ਿਆਦਾ ਡਿਸਕਾਊਂਟ ਦੇ ਉੱਪਰ ਇਹ ਸੂਟ ਕਿਤੋਂ ਨਹੀਂ ਮਿਲਣੇ ਹੈਗੇ। ਘੱਟ ਤੋਂ ਘੱਟ ਵੀ ਇਹ ਸੂਟ ਯਾਨੀ ਕਿ ਅਸੀਂ ਜਿੱਥੇ ਤੱਕ ਦੇਖਿਆ 1900 ਦੇ ਆਰਾਮ ਦੇ ਨਾਲ ਵਿਕ ਰਹੇ ਨੇ ਡਿਸਕਾਊਂਟ ਤੇ, ਸੇਲ ਦੇ ਉੱਪਰ 1900 ਦੇ ਤੇ ਕੋਰੀਅਰ ਐਕਸਟਰਾ। ਪਰ ਆਪਾਂ 1850 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਕਰਾਂਗੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਫੁੱਲ ਔਨ ਕੁਆਂਟੀਟੀ ਆ, ਵੀਡੀਓ ਤਾਂ ਅੱਜ ਦੀ ਲੰਬੀ ਹੋ ਜੂ, ਚਾਹੇ ਅੱਧੇ ਘੰਟੇ ਦੀ ਬਣੇ, ਪਰ ਤੁਹਾਨੂੰ ਸਾਰਾ ਸਟਾਕ ਦਿਖਾਉਂਗੀ ਤੇ ਸਾਰਾ ਸਟਾਕ ਤੁਹਾਡੇ ਸਾਹਮਣੇ ਖੁੱਲੂਗਾ। ਸੋ ਸਾਰੇ ਫਰੈਸ਼, ਸਾਰੇ ਡਿਜ਼ਾਈਨ ਬਹੁਤ ਸੋਹਣੇ ਸੁਪਰ ਆਏ ਨੇ। ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰਵਾ ਸਕਦੇ ਹੋ। ਲਓ ਜੀ, ਇਹ ਸਾਰੇ ਪ੍ਰਿੰਟ ਨੇ ਜਿਹੜੇ ਅੱਜ ਦੀ ਵੀਡੀਓ 'ਚ ਆਪਾਂ ਕਵਰ ਕਰਨੇ ਨੇ, ਸਾਰੇ ਪ੍ਰਿੰਟ ਦਿਖਾਉਂਗੀ। ਆਲ ਓਵਰ ਵੀ ਆ, ਪੂਰਾ ਸੁਪਰ ਆ, ਇੰਨਾ ਸੋਹਣਾ ਪ੍ਰਿੰਟ ਚੱਲ ਰਿਹਾ, ਸਭ ਤੋਂ ਸੁਪਰ ਚੱਲ ਰਿਹਾ ਵਾਲਾ ਪ੍ਰਿੰਟ। ਤੇ ਸਾਰੇ ਆਪਾਂ ਇੱਕ ਇੱਕ ਕਰਕੇ ਖੋਲਦੇ ਹਾਂ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸਾਰੇ ਪੀਸ ਆਏ ਨੇ ਇਹ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਪ੍ਰਿੰਟ ਚੈੱਕ ਕਰ ਲਓ। ਪਿਓਰ ਸ਼ਿਮਰ ਆ ਇਹ, ਪਿਓਰ ਪਸ਼ਮੀਨਾ ਸ਼ਿਮਰ, ਜਿਹੜੀ ਕਿ 2500 ਆਰਾਮ ਦੇ ਨਾਲ ਸੇਲ ਹੋਈ ਆ। 2250 ਆਪਾਂ ਸੇਲ ਕੀਤੀ ਆ, ਮਾਰਕੀਟ ਦੇ ਵਿੱਚ 2500 ਤੱਕ ਸੇਲ ਹੋਈ ਆ, ਪਰ ਸਾਰੇ ਸੂਟ ਡਿਸਕਾਊਂਟ ਤੇ ਨੇ, 1850 ਦੇ ਵਿੱਚ ਨੇ। ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ, ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਬਹੁਤ ਸੋਹਣਾ ਪਿਓਰ ਪਸ਼ਮੀਨਾ ਵਾ ਇਹ, ਬਾਰ-ਬਾਰ ਰਿਪੀਟ ਕਰ ਰਹੀ ਆ, ਪਿਓਰ ਪਸ਼ਮੀਨਾ ਸ਼ਿਮਰ ਦੇ ਆਲ ਓਵਰ ਇਹ ਸੂਟ ਰਹੂਗਾ। ਆਲ ਓਵਰ 5 ਮੀਟਰ ਦੀ ਪ੍ਰੋਪਰ ਕੱਟ ਰਹੂਗੀ ਤੇ ਨਾਲ ਬਹੁਤ ਸੋਹਣੇ ਰਹਿਣਗੇ ਇਹਨਾਂ ਦੇ ਦੁਪੱਟੇ।
ਆ ਲਓ, ਦੁਪੱਟੇ ਚੈੱਕ ਕਰ ਲਓ, ਬਹੁਤ ਸੋਹਣੇ, ਬਹੁਤ ਪਿਆਰੇ ਮਿਲਣਗੇ ਦੁਪੱਟੇ। ਪਿਓਰ ਮੁਡਾਲ ਦੇ ਦੁਪੱਟੇ ਲੱਗੇ ਹੁੰਦੇ ਆ ਇਹਨਾਂ ਦੇ ਨਾਲ। ਆ ਲਓ, ਪਿਓਰ ਮੁਡਾਲ ਦਾ ਮਿਲੂਗਾ ਦੁਪੱਟਾ। ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਦੁਪੱਟਾ, ਬਹੁਤ ਸੋਹਣਾ, ਸਿਰ ਤੇ ਰੁਕੂਗਾ। ਪਿਓਰ ਮੁਡਾਲ ਆ, ਪੂਰੇ ਖੁੱਲੇ ਡੁੱਲੇ 2.5 2.5 ਮੀਟਰ ਦੇ। ਦੇਖੋ, ਲਾਈਟ ਡਾਰਕ ਜਿਹਾ ਪ੍ਰਿੰਟ ਆ ਦੁਪੱਟੇ ਦਾ, ਆਲ ਓਵਰ ਰਹੂਗਾ ਸੂਟ। ਪੂਰੀ ਸੁਪਰ ਕਲੈਕਸ਼ਨ ਆ, ਬਹੁਤ ਸੋਹਣੇ ਸੋਹਣੇ ਕਲਰ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿਲਣਗੇ ਇਹਦੇ ਵਿੱਚ ਤੁਹਾਨੂੰ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਜਿਵੇਂ ਇਹ ਮੂੰਗੀਆ ਸ਼ੇਡ ਦੇ ਉੱਪਰ ਸੀ, ਗ੍ਰੀਨ ਮੂੰਗੀਆ ਸ਼ੇਡ, ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਤੁਹਾਨੂੰ ਮਿਲੂਗਾ, ਉਹ ਮਿਲੂਗਾ ਜੀ ਪਰਪਲ ਸ਼ੇਡ। ਆ ਲਓ, ਇਹ ਵੀ ਸ਼ੇਡ ਬਹੁਤ ਸੋਹਣਾ, ਬਹੁਤ ਪਿਆਰਾ। ਦੇਖੋ, ਬਹੁਤ ਹੀ ਸੋਹਣਾ ਸਾਰੀ ਕਲੈਕਸ਼ਨ ਆ। ਪੀਸ ਜਿਹੜਾ ਵੀ ਖੁੱਲੂਗਾ, ਸੇਮ ਇਹਦੇ ਨਾਲ ਵੀ ਦੁਪੱਟਾ ਆਊਗਾ ਤੇ ਪੂਰੀ ਟੈਗਿੰਗ ਮਿਲੂਗੀ ਬ੍ਰਾਂਡ ਦੀ। ਸੁਪਰ ਕਲੈਕਸ਼ਨਾਂ ਨੇ, 1850 ਦੇ ਵਿੱਚ ਤੁਹਾਨੂੰ ਮਿਲਣ ਜਾ ਰਹੀਆਂ ਨੇ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਕੁਆਂਟੀਟੀ ਆਪਣੇ ਕੋਲ ਫੁੱਲ ਆਉਣਾ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਇਹ ਆਫਰ ਨੇ, ਸਮਝ ਲਓ ਤੋਹਫੇ ਨੇ ਇਹ ਸਰਦੀਆਂ ਦੇ, ਤੇ ਠੰਡ ਪੂਰੀ ਜੋਰਾਂ ਸ਼ੋਰਾਂ ਤੇ ਆ, ਪਰ ਡਿਸਕਾਊਂਟ ਇਹਨਾਂ ਤੇ ਲੱਗ ਚੁੱਕਿਆ। ਸੋ ਫਟਾਫਟ ਆਪਣੇ ਸਕਰੀਨਸ਼ਾਟ ਲਈ ਚੱਲਿਓ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਪ੍ਰਿੰਟ ਆ। ਡਿਜੀਟਲ ਹੋਈ ਹੋਈ ਆ ਪ੍ਰਿੰਟਿੰਗ, ਬਹੁਤ ਹੀ ਸੋਹਣੀ, ਲਾਈਟ ਫਰੋਜ਼ੀ ਜਿਹੇ ਸ਼ੇਡ ਦੇ ਉੱਪਰ ਬਹੁਤ ਸੋਹਣਾ ਸਾਰਾ ਡਿਜੀਟਲ ਬਣਿਆ ਹੋਇਆ। ਇਹ ਵੀ ਆਲ ਓਵਰ ਰਹੂਗਾ, ਪਿਓਰ ਪਸ਼ਮੀਨੇ ਦਾ ਸੂਟ ਹੀ ਆ। ਨਾਲ ਇਹਦੇ ਵੀ ਸੇਮ, ਸਾਰਿਆਂ ਦੇ ਨਾਲ ਜਿਹੜੇ ਦੁਪੱਟੇ ਮਿਲਣਗੇ, ਪਿਓਰ ਮੁਡਾਲ ਦੇ ਦੁਪੱਟੇ ਮਿਲਣਗੇ, ਬਹੁਤ ਹੀ ਸੋਹਣੇ। ਆ ਲਓ ਜੀ, ਸੇਮ ਵਿਸਕੋਸ, ਜਿਹੜੇ ਮੁਡਾਲ ਹੁੰਦੀ ਆ, ਸੇਮ ਵਿਸਕੋਸ ਵਰਗੀ, ਮਸਲੀਨ ਵਰਗੀ ਇਹਦੀ ਸਾਰੀ ਕੁਆਲਿਟੀ ਹੁੰਦੀ ਆ ਦੁਪੱਟੇ ਦੀ। ਬਹੁਤ ਸੋਹਣਾ ਸਿਰ ਤੇ ਰੁਕਣ ਵਾਲਾ ਹੁੰਦਾ, ਸਾਰਾ ਡਿਜੀਟਲ ਬਣਿਆ ਹੋਇਆ। ਚੈੱਕ ਕਰ ਲਓ ਦੁਪੱਟਾ, ਪੂਰਾ ਖੁੱਲਾ ਡੁੱਲਾ, ਬਹੁਤ ਪਿਆਰਾ ਦੁਪੱਟੇ ਨੇ ਇਹਨਾਂ ਦੇ ਨਾਲ, ਤੇ ਨਾਲ ਸੂਟ ਇਹ ਆਲ ਓਵਰ ਨੇ। ਇਹਦੇ ਵਿੱਚ ਵੀ ਤੁਹਾਨੂੰ ਦੋ ਸ਼ੇਡ ਮਿਲਣਗੇ, ਦੋਨੇ ਸ਼ੇਡ ਬਹੁਤ ਸੋਹਣੇ ਸੁਪਰ ਮਿਲਣਗੇ। ਆ ਲਓ, ਦੂਸਰਾ ਸ਼ੇਡ ਚੈੱਕ ਕਰ ਲਓ, ਬਹੁਤ ਪਿਆਰਾ ਵਾ ਦੂਸਰਾ ਕਲਰ ਵੀ, ਤੇ ਨਾਲ ਇਹਦੇ ਸੇਮ ਆਊਗਾ ਦੁਪੱਟਾ। ਲਓ ਜੀ, ਅਗਲਾ ਪੀਸ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਆ। ਆ ਲਓ ਜੀ, ਇਹ ਆ ਗਿਆ matching, pure pashmina shimmer matching suit ਆ ਇਹ। ਇਦਾਂ ਰਹੂਗੀ ਇਹਦੀ ਸ਼ਰਟ, ਜਿਵੇਂ ਲਾਈਟ ਜੇ ਕਲਰ ਆ ਗਏ ਇਹ ਇੰਗਲਿਸ਼ ਜੇ। ਜਿਹੜੀਆਂ ਭੈਣਾਂ ਜਿਵੇਂ ਆਪਣੀ ਮੰਮੀ ਲਈ, ਦਾਦੀ ਲਈ, ਤੁਸੀਂ ਕਿਸੇ ਲਈ ਵੀ ਲੈਣਾ ਨਾ, ਤਾਂ ਬਹੁਤ ਸੋਹਣਾ ਪ੍ਰਿੰਟ ਆ। ਤੇ ਨਾਲ ਇਹਦੇ ਪਲੇਨ ਆਊਗੀ ਬਾਟਮ, ਪਲੇਨ ਬਾਟਮ ਆਊਗੀ, ਪਿਓਰ ਪਸ਼ਮੀਨੇ ਦੀ ਰਹੂਗੀ ਬਾਟਮ ਤੇ ਸੇਮ ਰਹਿਣਗੇ ਦੁਪੱਟੇ। ਆ ਲਓ, ਦੁਪੱਟਿਆਂ ਦੀ ਗ੍ਰੇਸ ਨਾਲ ਹੀ ਸੂਟ ਹੁੰਦੇ ਨੇ ਤੇ ਦੁਪੱਟੇ ਇੰਨੇ ਸੋਹਣੇ ਨੇ ਇਹਨਾਂ ਦੇ ਨਾਲ ਲੱਗੇ ਹੋਏ, ਯਾਨੀ ਕਿ ਪੂਰੀ ਬੈਸਟ ਕੁਆਲਿਟੀ ਦੇ ਸੂਟ ਨੇ। ਫਟਾਫਟ ਆਪਣੇ ਆਰਡਰ ਕਰ ਲਓ ਤੇ ਸਕਰੀਨਸ਼ਾਟ ਦੇ ਦਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ। ਸੈਕੰਡ ਕਲਰ ਇਹਦੇ ਵਿੱਚ ਹੈਗਾ ਵਾ, ਦੇਖੋ, ਪਿਸਤਾ ਗ੍ਰੀਨ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਆ। ਤੇ ਨਾਲ ਇਹਦੇ ਸੇਮ ਆਊਗੀ ਬਾਟਮ ਪਿਸਤਾ ਗ੍ਰੀਨ ਸ਼ੇਡ ਦੀ ਹੋਈ, ਤੇ ਨਾਲ ਆਊਗਾ ਸੇਮ ਵਿਸਕੋਸ ਦਾ ਹੀ ਦੁਪੱਟਾ। ਬਹੁਤ ਸੋਹਣੀ ਕੁਆਲਿਟੀ ਦੇ ਨਾਲ ਦੁਪੱਟਾ ਲੱਗਿਆ ਹੋਇਆ।
ਆ ਲਓ ਜੀ, ਨੈਕਸਟ ਪੀਸ ਚੈੱਕ ਕਰ ਲਓ। ਇਹ ਆ ਗਏ ਡਾਰਕ ਚਾਰਟ। ਜਿਹੜੀਆਂ ਭੈਣਾਂ ਡਾਰਕ ਲਾਈਕ ਕਰਦੀਆਂ, ਹਰ ਤਰ੍ਹਾਂ ਦਾ ਇਹ ਚ ਪ੍ਰਿੰਟ ਮਿਲੂਗਾ, ਹਰ ਤਰ੍ਹਾਂ ਦਾ ਕਲਰ ਚਾਰਟ ਮਿਲਣਗੇ। ਪਿਓਰ ਪਸ਼ਮੀਨਾ ਸ਼ਿਮਰ ਆ, ਬਹੁਤ ਹੀ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ ਫਰੈਗਨੈਂਸ ਆਉਂਦੀ ਆ ਸੂਟਾਂ ਦੇ ਵਿੱਚੋਂ, ਇੰਨੀ ਸੋਹਣੀ ਫਰੈਗਨੈਂਸ ਆਉਂਦੀ ਆ। ਤੇ ਇੱਕ ਇਦਾਂ ਰਹੂਗੀ ਇਹਦੀ ਬਾਟਮ, ਚੈੱਕ ਕਰ ਲਓ ਪ੍ਰਿੰਟ ਬਾਟਮ ਦਾ ਵੀ, ਪਿਓਰ ਪਸ਼ਮੀਨਾ ਦੀ ਰਹੂਗੀ, ਸ਼ਿਮਰ ਦੀ ਹੋਈ, ਪਿਓਰ ਪਸ਼ਮੀਨਾ ਸ਼ਿਮਰ ਦੀ ਹੋਈ ਬਾਟਮ ਆ ਤੇ ਪਿਓਰ ਪਸ਼ਮੀਨਾ ਸ਼ਿਮਰ ਦੀ ਹੋਈ ਹੈਗੀ ਆ ਸ਼ਰਟ। ਬਹੁਤ ਸੋਹਣੀਆਂ ਸੁਪਰ ਕਲੈਕਸ਼ਨਾਂ ਨੇ। ਨਾਲ ਸੇਮ ਆਊਗਾ ਜੀ ਡਿਜੀਟਲ ਦੁਪੱਟਾ। ਦੁਪੱਟੇ ਸਾਰਿਆਂ ਦੇ ਬਹੁਤ ਸੋਹਣੇ, ਬਹੁਤ ਸੁਪਰ ਬਣੇ ਹੋਏ ਨੇ। ਫਟਾਫਟ ਸਕਰੀਨਸ਼ਾਟ ਲੈਂਦੇ ਜਾਓ ਤੇ ਆਪਣੇ ਆਰਡਰ ਪਲੇਸ ਕਰੀ ਚੱਲੋ। ਇਹਦੇ ਵਿੱਚ ਵੀ ਤੁਹਾਨੂੰ ਮਿਲਣਗੇ ਜੀ ਦੋ ਕਲਰ। ਆ ਲਓ, ਸੈਕਿੰਡ ਕਲਰ ਇਹਦੇ ਵਿੱਚ ਮਿਲੂਗਾ ਜੀ ਇਸ ਤਰ੍ਹਾਂ ਮੋਰ ਪੰਖੀਆ ਸ਼ੇਡ। ਆ ਲਓ, ਮੋਰ ਪੰਖੀਆ ਸ਼ੇਡ ਮਿਲੂਗਾ ਤੇ ਇਸ ਤਰ੍ਹਾਂ ਇਹਦੀ ਮੋਰ ਪੰਖੀਆ ਮਿਲੂਗੀ ਬਾਟਮ ਤੁਹਾਨੂੰ। ਬਹੁਤ ਸੋਹਣੀ, ਬਹੁਤ ਪਿਆਰੀ ਬਾਟਮ ਆ, ਬਹੁਤ ਸੋਹਣਾ ਸੁਪਰ ਕਲੈਕਸ਼ਨ ਆ ਦੁਪੱਟੇ ਦੀ ਤੇ ਨਾਲ ਸੇਮ ਇਸ ਤਰ੍ਹਾਂ ਸਾਰਾ ਡਿਜੀਟਲ ਆ ਇਹ ਦੁਪੱਟਾ। ਕਲਰ ਦੋਨੇ ਹੀ, ਸਾਰੇ ਕਲਰ, ਸਾਰੇ ਪ੍ਰਿੰਟ ਸੁਪਰ ਨੇ। ਭੈਣਾਂ ਲਈ ਪੂਰੀ ਸੁਪਰ ਕੁਆਲਿਟੀ ਦੀਆਂ ਇਹ ਚੀਜ਼ਾਂ ਨੇ। ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਮੰਗਵਾ ਸਕਦੇ ਹੋ। ਆ ਲਓ ਜੀ, ਨੈਕਸਟ ਸੂਟ ਚੈੱਕ ਕਰ ਲਓ। ਆਲ ਓਵਰ ਰਹੂਗਾ, ਮਸਟਰਡ ਸ਼ੇਡ ਦੇ ਉੱਪਰ ਆ, ਮਹਿੰਦੀਆ ਮਸਟਰਡ ਜਿਹਾ ਸ਼ੇਡ ਆ। ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਸੂਟ, ਬਹੁਤ ਸੋਹਣਾ ਪ੍ਰਿੰਟਿੰਗ ਆ। ਇਹ ਸਿੰਗਲ ਪੀਸ ਹੀ, ਇਹਦੇ ਵਿੱਚ ਕੋਈ ਡਿਜ਼ਾਈਨ ਨਹੀਂ, ਕੋਈ ਕਲਰ ਨਹੀਂ। ਇਹ ਬਹੁਤ ਸੋਹਣਾ ਪ੍ਰਿੰਟ ਆਇਆ ਵਾ, ਸੋਲੋ ਪੀਸ ਆ ਇਹ ਆਪਣੇ ਕੋਲ ਆਇਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ, ਫਟਾਫਟ ਕਰ ਲਿਓ ਆਰਡਰ। ਆਲ ਓਵਰ ਇਹਦੀ ਸਾਰੀ ਕਟਿੰਗ ਰਹੂਗੀ, 5 ਮੀਟਰ ਦੀ ਪ੍ਰੋਪਰ ਇਹਦੀ ਕੱਟ ਰਹੂਗੀ। ਪਿਓਰ ਵਿਸਕੋਸ ਸ਼ਿਮਰ ਦੇ ਉੱਪਰ ਹੀ ਆ, ਪਿਓਰ ਵਿਸਕੋਸ ਪਸ਼ਮੀਨਾ ਸ਼ਿਮਰ। ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਸਟੱਫ ਨੂੰ। ਸੋ ਨਾਲ ਹੈਗੇ ਆ ਮੁੰਡਾਲ ਦੇ ਬਹੁਤ ਹੀ ਸੋਹਣੇ ਡਿਜੀਟਲ ਦੁਪੱਟੇ ਬਣੇ ਹੋਏ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਇੱਕ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ। ਫਟਾਫਟ ਆਪਣੇ ਆਰਡਰ ਕਰ ਸਕਦੇ ਹੋ। ਇੱਕ ਡਿਜ਼ਾਈਨ ਤੁਹਾਨੂੰ ਆ ਦਿਖਾਉਣੀ ਆ, ਸਭ ਤੋਂ ਸੁਪਰ ਹਿੱਟ ਡਿਜ਼ਾਈਨ ਆ ਇਹ, ਸਭ ਤੋਂ ਸੁਪਰ ਹਿੱਟ। ਜਿਹੜੀ ਮਰਜ਼ੀ ਇਹ ਚ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਥੱਕਿਆ ਤਾਂ ਨਹੀਂ? ਐਂ ਜੇ ਫੜੀ ਬੈਠਾ ਵਧੀਆ ਬਣਦੀ ਆ।
ਆਹੋ।
ਸਭ ਤੋਂ ਸੁਪਰ ਹਿੱਟ ਡਿਜ਼ਾਈਨ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਥੋੜਾ ਪਿੱਛੇ ਨੂੰ ਕੇ ਬਣਾ ਲਾ।
ਜਰਾਬਾਂ ਮੇਰੀ ਟੋਪੀ ਚ।
ਆ ਲਓ ਜੀ, ਪ੍ਰਿੰਟਿੰਗ ਚੈੱਕ ਕਰ ਲਓ ਸੂਟ ਦੀ। ਆਲ ਓਵਰ ਵੀ ਮਿਲੂਗਾ ਇਹ ਵਾਲਾ ਪ੍ਰਿੰਟ ਤੁਹਾਨੂੰ, ਮੈਚਿੰਗ ਵੀ ਮਿਲੂਗਾ। ਸਭ ਤੋਂ ਟੌਪ ਦਾ ਇਹ ਡਿਜ਼ਾਈਨ ਆ, ਜਾਣੀ ਕਿ ਜੇ ਕਹਿ ਦਈਏ ਬਹੁਤ ਸੋਹਣੀ ਪਿਓਰ ਪਸ਼ਮੀਨਾ ਸ਼ਿਮਰ ਰਹੂਗੀ, ਇੰਗਲਿਸ਼ ਚਾਰਟ ਰਹੂਗਾ, ਜਿਹੜੀ ਮਰਜ਼ੀ ਇਹ ਚ ਪਾ ਲਓ। ਇਹ ਹੈਗਾ ਪਿਆਜੀ ਸ਼ੇਡ, ਪਿਆਜੀ ਸ਼ੇਡ ਦੇ ਉੱਪਰ ਆ, ਇਸ ਤਰ੍ਹਾਂ ਮਿਲਣਗੀ ਇਹਦੀ ਫਲਾਵਰਿੰਗ, ਦੇਖ ਸਕਦੇ ਹੋ ਪੂਰੀ ਬਹੁਤ ਸੋਹਣੀ ਸਾਰੀ ਡਿਜੀਟਲ। ਇਹ ਆਲ ਓਵਰ ਸੂਟ ਨੇ। ਇਹਦੇ ਵਿੱਚ ਸੇਮ ਸੇਮ ਸੂਟ ਤੁਹਾਨੂੰ ਮੈਚਿੰਗ ਵੀ ਮਿਲੂਗਾ। ਜਿਹੜੀਆਂ ਇਹਨਾਂ 'ਚ ਦੋਨੇ ਆਪਸ਼ਨ ਨੇ, ਜਿਹੜੀਆਂ ਭੈਣਾਂ ਤਾਂ ਕਰਦੀਆਂ ਨੇ ਮੈਚਿੰਗ ਲਾਈਕ, ਤਾਂ ਉਹਨਾਂ ਨੂੰ ਮੈਚਿੰਗ ਮਿਲ ਜੂਗਾ। ਜਿਨ੍ਹਾਂ ਨੂੰ ਚਾਹੀਦੇ ਆ ਆਲ ਓਵਰ, ਉਹਨਾਂ ਨੂੰ ਆਲ ਓਵਰ ਮਿਲ ਜਾਣਗੇ। ਇਹਦੇ ਵਿੱਚ ਤੁਹਾਨੂੰ ਪ੍ਰਿੰਟ ਮਿਲਣਗੇ ਜੀ, ਤਿੰਨ ਤਿੰਨ ਕਲਰ ਮਿਲਣਗੇ, ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਨੇ। ਆਹ ਲਓ। ਇਹਦਾ ਨੈਕਸਟ ਕਲਰ ਚੈੱਕ ਕਰ ਲਓ।
ਸਭ ਤੋਂ ਸੁਪਰ ਚੱਲ ਰਿਹਾ, ਹੱਦ ਤੋਂ ਵੱਧ ਇਹ ਵਾਲਾ ਡਿਜ਼ਾਈਨ ਅਸੀਂ ਵੇਚ ਚੁੱਕੇ ਹਾਂ। ਭੈਣਾਂ ਤੱਕ ਬਣ ਕੇ ਸਟਿਚਿੰਗ ਹੋ ਕੇ ਵੀ ਸੂਟ ਜਾ ਚੁੱਕੇ ਨੇ ਇਹ ਵਾਲੇ ਡਿਜ਼ਾਈਨ ਦੇ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ, ਬਹੁਤ ਹੀ ਪਿਆਰੇ। ਸੋ ਨੈਕਸਟ ਹੈਗਾ ਜੀ ਇਹ ਵਾਲਾ ਬਲੂ ਕਲਰ। ਇਹਦੇ ਵਿੱਚ ਇੱਕ ਸੈੱਟ ਮਿਲੂਗਾ ਤੁਹਾਨੂੰ ਮੈਚਿੰਗ ਦਾ। ਪਰ ਇੱਕ ਮੇਨ ਚੀਜ਼ ਇਹ ਆ ਵੀ ਇਹਦਾ ਪ੍ਰਾਈਸ ਇਹਦੇ ਨਾਲੋਂ ਵੱਧ ਹੋਊਗਾ। ਵੱਧ ਕਾਹਤੋਂ ਹੋਊਗਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ। ਇਹਦੀ ਸਾਰੀ ਸ਼ਰਟ ਦੇ ਉੱਪਰ ਵਰਕ ਹੋਇਆ ਹੋਇਆ ਜੀ, ਇਹਦੀ ਸਾਰੀ ਸ਼ਰਟ ਵਰਕ ਹੋਈ ਹੋਈ ਆ। 2250 ਦਾ ਸੂਟ ਆ, 3-3000 ਤੱਕ ਮਾਰਕੀਟ ਦੇ ਵਿੱਚ ਵਿਕਦੇ ਆ। ਇਹਦਾ ਸਾਰਾ ਜਿੰਨਾ ਵੀ ਆ ਆਰੀ ਵਰਕ ਨਹੀਂ, ਸਾਰਾ ਥ੍ਰੈਡ ਵਰਕ ਹੋਇਆ। ਸੇਮ ਸੂਟ ਇਹਦੇ ਨਾਲ ਦੇ ਵੀ ਬਣ ਕੇ ਭੈਣਾਂ ਤੱਕ ਪਹੁੰਚੇ ਆ। ਇਹ ਤੁਹਾਨੂੰ ਮਿਲਣਗੇ ਜੀ ਮੈਚਿੰਗ। ਆ ਲਓ, ਇਹਨਾਂ ਦੇ ਨਾਲ ਸੇਮ ਰਹਿਣਗੀਆਂ ਬਾਟਮ। ਬਹੁਤ ਸੋਹਣੀ ਇਹ ਸੁਪਰ ਕਲੈਕਸ਼ਨ ਆ, ਬਹੁਤ ਸੋਹਣੇ ਇਹਦੇ ਕਲਰ ਨੇ। ਇਸ ਤਰ੍ਹਾਂ ਇਹਦੀਆਂ ਰਹੂਗੀ ਮੈਚਿੰਗ ਹਨਾ ਬਾਟਮ, ਤੇ ਨਾਲ ਇਹਦੀ ਸ਼ਰਟ ਚੈੱਕ ਕਰ ਲਓ। ਸਾਰੀ ਸ਼ਰਟ ਦੇ ਉੱਪਰ ਇਹ ਸਭ ਬਹੁਤ ਗ੍ਰੇਸਫੁਲ ਸੂਟ ਆ, ਯਾਨੀ ਕਿ ਜਿਹੜੀਆਂ ਭੈਣਾਂ ਨੇ ਤਾਂ ਆਲ ਓਵਰ ਲੈਣਾ, ਨਾਲੇ ਤਾਂ ਇਹਦਾ ਰੇਟ ਘੱਟ ਆ, 1850 ਰੁਪਈਆ ਰੇਟ ਆ। ਜਿਨ੍ਹਾਂ ਨੇ ਆਲ ਓਵਰ ਲੈਣਾ ਆਲ ਓਵਰ ਲੈ ਸਕਦੇ ਹੋ, ਪਰ ਜਿਹੜੀਆਂ ਭੈਣਾਂ ਨੇ ਲੈਣਾ ਮੈਚਿੰਗ, ਨਾਲ ਇਹਦੇ ਉੱਪਰ ਆਊਗਾ ਸਾਰੀ ਸ਼ਰਟ ਦੇ ਉੱਪਰ ਵਰਕ। ਵਰਕ ਤੁਸੀਂ ਚੈੱਕ ਕਰ ਲਓ, ਸਾਰੇ ਫਲਾਵਰ ਪੂਰੇ ਹਾਈਲਾਈਟ ਕੀਤੇ ਹੋਏ ਨੇ। ਹਾਂਜੀ, ਤੇ ਇਹਦੇ ਉੱਪਰ ਤੁਹਾਨੂੰ ਸਾਰਾ ਸ਼ਰਟ ਦੇ ਉੱਪਰ ਵਰਕ ਮਿਲੂਗਾ। ਦੇਖੋ, ਆਹ ਹੈਗੀ ਬਿਨਾ ਵਰਕ ਤੋਂ, ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਪ੍ਰਾਈਸ ਰਹੂਗਾ 2250। ਮੈਂ ਬਾਰ ਰਿਪੀਟ ਕਰ ਰਹੀ ਹਾਂ ਭੈਣੋ, ਪਲੀਜ਼ ਹਨਾ ਕਨਫਰਮ ਕਰ ਲਓ। ਆਹ ਵਾਲਾ ਜਿਹੜਾ ਸੂਟ ਹੈਗਾ, ਇਹ ਹੈਗਾ 1850 ਦਾ। ਇਹਦੇ ਤੇ ਕੋਈ ਵਰਕ ਨਹੀਂ ਮਿਲਣਾ। ਇਹ ਪਿਓਰ ਪਸ਼ਮੀਨਾ ਸ਼ਿਮਰ, ਸਟੱਫ ਸੇਮ ਰਹੂਗਾ। ਸਟੱਫ ਇਹ ਵੀ ਸੇਮ ਆ, ਸਟੱਫ ਇਹ ਵੀ ਸੇਮ ਆ। ਤੇ ਇਹ ਹੈਗਾ ਜੀ ਸਾਰਾ ਵਰਕ ਹੋਇਆ ਹੋਇਆ, ਸਾਰੀ ਸ਼ਰਟ ਦੇ ਉੱਪਰ ਵਰਕ ਮਿਲੂਗਾ, ਨਾਲ ਹੀ ਬਾਟਮਸ। ਬਹੁਤ ਸੋਹਣੀ ਕਲੈਕਸ਼ਨ ਆ ਇਹ, ਸੁਪਰ ਕਲੈਕਸ਼ਨ ਆ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪੀਸ, ਤਿੰਨਾਂ 'ਚ ਰੰਗ ਸੇਮ ਨੇ, ਜਿਵੇਂ ਇਹਦੇ ਵਿੱਚ ਪਿਆਜੀ ਸ਼ੇਡ ਆ, ਬਲੂ ਸ਼ੇਡ ਆ ਤੇ ਗ੍ਰੀਨ ਸ਼ੇਡ ਆ। ਇਹਦੇ ਵਿੱਚ ਵੀ ਤੁਹਾਨੂੰ ਸੇਮ ਕਲਰ ਮਿਲਣਗੇ। ਇਹਦੇ ਵਿੱਚ ਵੀ ਸੇਮ ਗ੍ਰੀਨ ਕਲਰ ਮਿਲੂਗਾ। ਆ ਦੇਖੋ, ਇਹ ਹੈਗਾ ਬਿਨਾ ਵਰਕ ਤੋਂ, ਆ ਹੈਗਾ ਵਰਕ ਵਾਲਾ ਪੀਸ। ਬਹੁਤ ਸੋਹਣਾ ਕਲੈਕਸ਼ਨ ਆ। 2250 ਰੁਪਿਆ ਪ੍ਰਾਈਸ ਆ ਇਹ ਵਾਲੇ ਸੂਟ ਦਾ। ਤੇ ਆਹ ਵਾਲਾ ਹੈਗਾ ਜੀ ਸੇਮ ਪਿਆਜੀ ਸ਼ੇਡ ਜਿਹੜਾ ਆਪਾਂ ਖੋਲਿਆ ਹੋਇਆ। ਸੇਮ ਸੇਮ ਸੂਟ ਨੇ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪੀਸ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਾ ਸਕਦੇ ਹੋ। ਨੈਕਸਟ ਜਿਹੜਾ ਹੈਗਾ ਵਾ, ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਨੈਕਸਟ ਡਿਜ਼ਾਈਨ। ਇਹ ਆਲ ਓਵਰ ਹੋਊਗਾ, ਪਿਓਰ ਪਸ਼ਮੀਨਾ ਸ਼ਿਮਰ। ਬਾਕੀ ਸਾਰੀ ਕਲੈਕਸ਼ਨ ਆਪਣੀ 1850 ਦੇ ਵਿੱਚ ਆ, ਬਸ ਕੱਲੀ ਆਹ ਵਾਲੀ ਜਿਹੜਾ ਵਰਕ ਵਾਲਾ, ਇਹ 2250 ਦਾ ਪੀਸ ਆ। ਆ ਲਓ, ਆਲ ਓਵਰ ਪ੍ਰਿੰਟ ਆ, ਦੇਖ ਸਕਦੇ ਹੋ। ਜਿਹੜਾ ਵੀ ਪ੍ਰਿੰਟ ਹੈ ਬਲੈਕ ਕਲਰ ਦੇ ਉੱਪਰ ਆ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ। ਨਾਲ ਇਹਨਾਂ ਦੇ ਵੀ ਸੇਮ ਵਿਸਕੋਸ ਦੇ ਮਿਲਣਗੇ ਜੀ ਦੁਪੱਟੇ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਡਿਜ਼ਾਈਨ ਚੈੱਕ ਕਰਵਾ ਦਿੰਨੀ ਆ। ਆ ਲਓ ਜੀ, ਨੈਕਸਟ ਕਲਰ ਚੈੱਕ ਕਰ ਲਓ ਇਹਦਾ, ਪਰਪਲ ਸ਼ੇਡ। ਆ ਦੇਖੋ, ਇਹ ਵਾਈਨ ਜਿਹਾ ਸ਼ੇਡ ਆ, ਇਹ ਵੀ ਬਹੁਤ ਸੋਹਣਾ। ਇਹਦਾ ਮੈਂ ਤੁਹਾਨੂੰ ਦੁਪੱਟਾ ਦਿਖਾਉਂਦੀ ਆ। ਬਹੁਤ ਸੋਹਣੇ ਦੁਪੱਟੇ ਆ ਇਹਨਾਂ ਦੇ ਨਾਲ ਵੀ ਲੱਗੇ ਹੋਏ।
ਬਹੁਤ ਸੋਹਣਾ ਦੁਪੱਟਾ ਦੇਖੋ, ਨਾਲ ਡਾਰਕ ਲਾਈਟ ਜਿਹਾ ਦਾ ਸ਼ੇਡ ਆ ਵਿੱਚ ਦੁਪੱਟਿਆਂ ਦੇ। ਬਹੁਤ ਸੋਹਣੇ ਸਾਰੇ ਡਿਜੀਟਲ ਦੁਪੱਟੇ ਬਣੇ ਹੋਏ ਆ ਤੇ ਤਿੰਨ ਕਲਰ ਨੇ ਇਹਦੇ ਵਿੱਚ। ਹੁਣ ਕਈ ਭੈਣਾਂ ਨੇ ਕਹਿਣਾ ਕਿ ਤੁਸੀਂ ਇਹਨਾਂ ਦੇ ਦੁਪੱਟੇ ਨਹੀਂ ਖੋਲ ਕੇ ਦਿਖਾਏ। ਇਹਨਾਂ ਦੇ ਦੁਪੱਟੇ ਵੀ ਸੇਮ ਆ। ਜਿਵੇਂ ਆਹ ਵਾਲੇ ਸੈੱਟ ਦਾ ਦੁਪੱਟਾ ਸੇਮ ਆ ਹਨਾ, ਆਹ ਵਾਲੇ ਜਿਹੜਾ ਸੈੱਟ ਆ ਇਹਦਾ ਦੁਪੱਟਾ ਵੀ ਸੇਮ ਆ। ਬਸ ਫਰਕ ਇਹਨਾਂ ਦੇ ਵਿੱਚ ਇਹ ਆ ਕਿ ਇਹਨਾਂ ਤੇ ਵਰਕ ਹੋਇਆ, ਉਹਨਾਂ ਤੇ ਵਰਕ ਨਹੀਂ ਹੋਇਆ। ਸੋ ਜਿਹੜੀਆਂ ਭੈਣਾਂ ਵਰਕ ਵਾਲੇ ਲਾਈਕ ਕਰਦੀਆਂ, ਵਰਕ ਵਾਲੇ ਲੈ ਸਕਦੇ ਹੋ। ਆ ਦੇਖੋ, ਇਹਨਾਂ ਦੇ ਵੀ ਪਿਓਰ ਮੁਡਾਲ ਦੇ ਦੁਪੱਟੇ ਨੇ। ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਨੇ, ਦੁਪੱਟਿਆਂ ਕੰਨੀਓਂ ਕੋਈ ਕਸਰ ਨਹੀਂ ਛੱਡੀ ਹੋਈ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ। ਸੋ ਜਿਹੜਾ ਸੈੱਟ ਹੁਣ ਮੈਂ ਤੁਹਾਨੂੰ ਦਿਖਾ ਰਹੀ ਸੀ, ਜਿਵੇਂ ਇਹ ਬਲੈਕ ਆ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸੈੱਟ ਆ, ਆਲ ਓਵਰ 1850 ਦੇ ਵਿੱਚ। ਨਾਲ ਇਹਦੇ ਸੈਕੰਡ ਕਲਰ ਤੁਹਾਨੂੰ ਮਿਲ ਰਿਹਾ ਜੀ ਵਾਈਨ ਸ਼ੇਡ, ਬਹੁਤ ਹੀ ਸੋਹਣਾ ਇਹ ਵੀ ਸ਼ੇਡ ਆ। ਥਰਡ ਕਲਰ ਇਹਦੇ ਵਿੱਚ ਆਊਗਾ ਜੀ ਗ੍ਰੀਨ, ਡਾਰਕ ਗ੍ਰੀਨ ਆ ਇਹ। ਆ ਲਓ, ਬਲੈਕਿਸ਼ ਜਿਹਾ ਗ੍ਰੇ, ਬਲੈਕਿਸ਼ ਜਿਹਾ ਕਹਿ ਸਕਦੇ ਆ, ਗ੍ਰੀਨ ਦੇ ਨਾਲ ਕੰਟਰਾਸਟ ਕੀਤਾ ਹੋਇਆ। ਇਹ ਵੀ ਸ਼ੇਡ ਬਹੁਤ ਸੋਹਣਾ। ਨਾਲ ਇਹਨਾਂ ਦੇ ਵੀ ਸੇਮ ਵਿਸਕੋਸ ਮੋਡਾਲ ਦੇ ਦੁਪੱਟੇ ਲੱਗੇ ਹੋਏ ਆ। ਲਓ ਜੀ, ਅੱਜ ਦੀ ਵੀਡੀਓ ਦਾ ਜਿਹੜਾ ਲਾਸਟ ਸੈੱਟ ਆ, ਨਿੱਕੀ ਨਿੱਕੀ ਪ੍ਰਿੰਟਿੰਗ ਆ, ਪਰ ਕਲਰ ਇੰਨੇ ਸੋਹਣੇ ਆ, ਬਹੁਤ ਹੀ ਜ਼ਿਆਦਾ ਸੋਹਣੇ ਆ। ਪਿਓਰ ਪਸ਼ਮੀਨਾ ਸ਼ਿਮਰ ਦੇ ਉੱਪਰ ਹੀ ਆ ਇਹ ਸਾਰੇ ਸੂਟ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ ਤੇ ਬਹੁਤ ਹੀ ਸੋਹਣੀ ਪ੍ਰਾਈਸ ਰੇਂਜ ਆ। ਪਲੀਜ਼ ਫਟਾਫਟ ਸਕਰੀਨਸ਼ਾਟ ਕਰ ਲਿਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚ ਸਕੇ। ਇਹ ਨਾ ਹੋਵੇ ਕਿ ਜਿਹੜਾ ਸਿਲੈਕਟ ਕਰੋ ਜਾਨੂੰ ਉਹ ਸੋਲਡ ਆਊਟ ਹੋ ਜਾਵੇ। ਆ ਲਓ, ਦੇਖੋ ਕਿੰਨੀ ਸੋਹਣੀ ਇਹ ਲਾਈਟ ਜਿਹਾ ਗ੍ਰੇ ਕਲਰ ਆ, ਬਹੁਤ ਹੀ ਸੋਹਣਾ। ਜਿਹੜੀਆਂ ਭੈਣਾਂ ਲਾਈਟ ਜਿਹਾ ਕਲਰ ਪਸੰਦ ਕਰਦੀਆਂ, ਪ੍ਰਿੰਟ ਵੀ ਬਹੁਤ ਛੋਟਾ ਵਾ। ਨਾਲ ਇਹਦੀ ਆਊਗਾ ਸੇਮ ਪਿਓਰ ਮੋਡਾਲ ਦਾ ਦੁਪੱਟਾ। ਇਹਦੇ ਵਿੱਚ ਆਪਾਂ ਨੈਕਸਟ ਕਲਰ ਮੈਂ ਤੁਹਾਨੂੰ ਦਿਖਾਉਣੀ ਹੈ। ਇਹਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਨੇ, ਤਿੰਨੇ ਹੀ ਕਲਰ ਇੰਗਲਿਸ਼ ਦੇ ਚਾਰਟ ਨੇ। ਆਹ ਲਓ, ਅਗਲਾ ਹੈਗਾ ਇਹਦਾ ਪਿੰਕ ਸ਼ੇਡ, ਦੇਖੋ ਕਿੰਨਾ ਪਿਆਰਾ। ਇਹਦਾ ਆਪਾਂ ਦੁਪੱਟਾ ਵੀ ਖੋਲ ਕੇ ਦਿਖਾ ਦਿੰਨੇ ਆ। ਬਹੁਤ ਸੋਹਣੇ ਦੁਪੱਟੇ ਆ ਇਹਨਾਂ ਦੇ ਨਾਲ ਲੱਗੇ ਹੋਏ। ਆਹ ਲਓ ਜੀ। ਦੇਖੋ ਦੁਪੱਟੇ, ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਹੀ ਪਿਆਰੇ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲਈ ਚੱਲੋ। ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਜਿਹੜੀ ਭੈਣ ਨੂੰ ਵੀ ਚਾਹੀਦਾ, ਫਟਾਫਟ ਕਰ ਲਿਓ ਆਰਡਰ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਲਵੈਂਡਰ ਸ਼ੇਡ, ਲਾਈਟ ਜਿਹਾ ਲਵੈਂਡਰ ਸ਼ੇਡ ਆ, ਇਹ ਵੀ ਬਹੁਤ ਸੋਹਣਾ। ਸੋ ਇਹ ਸਾਰੀ ਕਲੈਕਸ਼ਨ ਹੀ ਬਹੁਤ ਸੋਹਣੀ ਆ, ਸੁਪਰ ਹਿੱਟ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ, ਫੁੱਲ ਔਨ ਕੁਆਂਟੀਟੀ ਦੇ ਵਿੱਚ ਇਹ ਆਪਣੇ ਕੋਲ ਸੂਟ ਨੇ ਤੇ ਜਿਹੜਾ ਵੀ ਸੂਟ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਲਿਓ। ਇੱਕ ਦੋ ਸੂਟਾਂ ਦੀ ਚੁਆਇਸ ਜ਼ਰੂਰ ਰੱਖਿਆ ਕਰੋ। ਕਈ ਵਾਰੀ ਹੁੰਦਾ ਕਿ ਭੈਣ ਨੂੰ ਆਹ ਪਸੰਦ ਆ, ਕਈ ਭੈਣਾਂ ਦੇ ਇਸੇ ਸੂਟ ਦੇ ਸਕਰੀਨਸ਼ਾਟ ਆ ਜਾਂਦੇ ਨੇ, ਫਿਰ ਹੁੰਦਾ ਕਿ ਕੋਈ ਤੁਸੀਂ ਅਦਰ ਕਰ ਸਕਦੇ ਹੋ, ਹਨਾ। ਬਹੁਤ ਜਿੰਨੇ ਵੀ ਪ੍ਰਿੰਟ ਦਿਖਾਏ ਨੇ, ਬਹੁਤ ਦਿਖਾਏ ਨੇ। ਸਿਰਫ ਇੱਕ ਸੈੱਟ ਆ ਜਿਹੜਾ ਕਿ ਡਿਫਰੈਂਟ ਪ੍ਰਾਈਸ ਦਾ, ਬਾਕੀ ਸਾਰੇ ਸੂਟ ਪਿਓਰ ਪਸ਼ਮੀਨਾ ਸ਼ਿਮਰ ਆ, ਮੋਡਾਲ ਦੇ ਲੱਗੇ ਹੋਏ ਨੇ ਦੁਪੱਟੇ। 1850 ਦੇ ਵਿੱਚ ਕੋਈ ਐਕਸਟਰਾ ਚਾਰਜੇਸ ਨਹੀਂ, ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਸੋ ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਇੱਕ ਭੈਣਾਂ ਨੂੰ ਇਹ ਰਿਕੁਐਸਟ ਆ ਕਿ ਕਾਲਸ ਨਾ ਕਰਿਆ ਕਰੋ, ਇੰਨੀਆਂ ਜ਼ਿਆਦਾ ਕਾਲਸ ਆਉਂਦੀਆਂ ਨੇ। ਕਈ ਵਾਰੀ ਕਸਟਮਰ ਵੀ ਅਟੈਂਡ ਕਰਨੇ ਹੁੰਦੇ ਆ, ਕਈ ਵਾਰੀ ਆਪਾਂ ਕੋਈ ਹੋਰ ਕੰਮ ਵੀ ਕਰਦੇ ਹੁੰਦੇ ਆ। ਸਾਰਾ ਦਿਨ ਇਹ ਨਹੀਂ ਹੁੰਦਾ ਕਿ ਆਪਾਂ ਕਾਲਸ ਹੀ ਅਟੈਂਡ ਕਰਦੇ ਆ। ਸੋ ਇੰਨੀ ਕੁ ਮੇਰੀ ਰਿਕੁਐਸਟ ਆ ਕਿ ਇੰਨੀਆਂ ਕਾਲ ਨਾ ਕਰਿਆ ਕਰੋ। ਇੱਕ ਵਾਰ ਫੋਨ ਨਹੀਂ ਚੱਕਿਆ ਤਾਂ ਤੁਸੀਂ ਵੌਇਸ ਮੈਸੇਜ ਕਰਕੇ ਆਪਣਾ ਮੈਸੇਜ ਸੈਂਡ ਕਰ ਸਕਦੇ ਹੋ, ਜਿਹਦਾ ਮੈਂ ਰਿਪਲਾਈ ਤੁਹਾਨੂੰ ਫ੍ਰੀ ਹੋ ਕੇ ਜ਼ਰੂਰ ਦਊਂਗੀ। ਇਹ ਮੇਰੀ ਰਿਕੁਐਸਟ ਹੀ ਆ ਸਾਰੀਆਂ ਭੈਣਾਂ ਨੂੰ ਵੀ ਇੰਨੀਆਂ ਜ਼ਿਆਦਾ ਕਾਲਾਂ ਨਾ ਕਰਿਆ ਕਰੋ, ਤੇ ਜੇ ਕੋਈ ਵੀ ਅਰਜੈਂਟ ਮੈਸੇਜ ਹੁੰਦਾ ਤੁਸੀਂ ਵੌਇਸਮੇਲ ਜਾਂ ਲਿਖ ਕੇ ਛੱਡ ਦਿਆ ਕਰੋ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।